ਸਪੋਰਟਸ ਨਰਸਰੀ ਪ੍ਰੋਜੈਕਟ ਤਹਿਤ ਪਠਾਨਕੋਟ ਵਿਖੇ ਨਿਯੁਕਤ ਕੀਤੇ ਗਏ ਦੋ ਨਵੇਂ ਕੋਚ। ਜ਼ਿਲ੍ਹਾ ਖੇਡ ਅਧਿਕਾਰੀ ਲਵਜੀਤ ਸਿੰਘ ਨੇ ਨਵੇਂ ਨਿਯੁਕਤ ਕੋਚਾਂ ਨੂੰ ਮਠਿਆਈਆਂ ਖੁਆ ਕੇ ਦਿੱਤਾ ਚਾਰਜ। ਪੰਜਾਬ ਸਰਕਾਰ ਵੱਲੋਂ ਸੂਬੇ ਵਿੱਚ ਖੇਡਾਂ ਨੂੰ ਉਤਸ਼ਾਹਿਤ ਕਰਨ ਦੇ ਉਦੇਸ਼ ਨਾਲ ਇੱਕ ਮਹੱਤਵਪੂਰਨ ਕਦਮ ਚੁੱਕਿਆ ਗਿਆ ਹੈ। ਇਸ ਕੜੀ ਵਿੱਚ ਜ਼ਿਲ੍ਹਾ ਪੱਧਰ ਤੇ ਖੇਡ ਨਰਸਰੀਆਂ ਸਥਾਪਿਤ ਕੀਤੀਆਂ ਗਈਆਂ ਹਨ, ਤਾਂ ਜੋ ਨੌਜਵਾਨ ਖਿਡਾਰੀ ਸ਼ੁਰੂਆਤੀ ਪੱਧਰ ਤੋਂ ਹੀ ਸਹੀ ਸਿਖਲਾਈ ਅਤੇ ਸਹੂਲਤਾਂ ਪ੍ਰਾਪਤ ਕਰ ਸਕਣ। ਪਠਾਨਕੋਟ ਜ਼ਿਲ੍ਹੇ ਲਈ ਇਹ ਇੱਕ ਮਹੱਤਵਪੂਰਨ ਪ੍ਰਾਪਤੀ ਹੈ ਕਿ ਇੱਥੇ ਦੋ ਨਵੇਂ ਕੋਚ ਨਿਯੁਕਤ ਕੀਤੇ ਗਏ ਹਨ। ਜ਼ਿਲ੍ਹਾ ਖੇਡ ਅਧਿਕਾਰੀ ਲਵਜੀਤ ਸਿੰਘ ਅਤੇ ਆਪ ਦੇ ਜ਼ਿਲ੍ਹਾ ਮੀਡੀਆ ਇੰਚਾਰਜ ਸੁਰਿੰਦਰ ਰਾਹੀ ਅਤੇ ਬਾਕਸਿੰਗ ਐਸੋਸੀਏਸ਼ਨ ਦੇ ਸਰਪ੍ਰਸਤ ਸੁਸ਼ੀਲ ਕੁਮਾਰ ਦੀ ਨਿਗਰਾਨੀ ਹੇਠ ਇੱਕ ਸਮਾਰੋਹ ਆਯੋਜਿਤ ਕੀਤਾ ਗਿਆ, ਜਿਸ ਵਿੱਚ ਨਵ ਨਿਯੁਕਤ ਕੋਚਾਂ ਨੇ ਚਾਰਜ ਸੰਭਾਲਿਆ। ਨਿਯੁਕਤ ਕੋਚਾਂ ਵਿੱਚ ਮੁੱਕੇਬਾਜ਼ੀ ਲਈ ਨਰਿੰਦਰਪਾਲ ਅਤੇ ਬੈਡਮਿੰਟਨ ਲਈ ਸੁਸ਼ਾਂਤ ਕੰਬੋਜ ਸ਼ਾਮਲ ਹਨ। ਦੋਵਾਂ ਕੋਚਾਂ ਨੂੰ ਆਪਣੇ ਆਪਣੇ ਖੇਡ ਖੇਤਰਾਂ ਵਿੱਚ ਵਿਸ਼ੇਸ਼ ਤਜਰਬਾ ਹੈ ਅਤੇ ਉਹਨਾਂ ਨੇ ਸੂਬਾ ਅਤੇ ਕੌਮੀ ਪੱਧਰ ਤੇ ਕਈ ਖਿਡਾਰੀਆਂ ਨੂੰ ਸਿਖਲਾਈ ਦਿੱਤੀ ਹੈ। ਇਸ ਮੌਕੇ ਤੇ ਜ਼ਿਲ੍ਹਾ ਖੇਡ ਅਫਸਰ ਲਵਜੀਤ ਸਿੰਘ ਨੇ ਕਿਹਾ ਕਿ ਇਹ ਨਿਯੁਕਤੀ ਪਠਾਨਕੋਟ ਜ਼ਿਲ੍ਹੇ ਲਈ ਮਾਣ ਵਾਲੀ ਗੱਲ ਹੈ। ਉਹਨਾਂ ਕਿਹਾ ਕਿ ਇਹਨਾਂ ਟ੍ਰੇਨਰਾਂ ਦੇ ਆਉਣ ਨਾਲ ਜ਼ਿਲ੍ਹੇ ਦੇ ਖਿਡਾਰੀ ਹੁਣ ਸਥਾਨਕ ਪੱਧਰ ਤੇ ਉੱਚ ਪੱਧਰੀ ਸਿਖਲਾਈ ਪ੍ਰਾਪਤ ਕਰ ਸਕਣਗੇ। ਇਸ ਨਾਲ ਨਾ ਸਿਰਫ ਖਿਡਾਰੀਆਂ ਦਾ ਮਨੋਬਲ ਵਧੇਗਾ, ਸਗੋਂ ਜ਼ਿਲ੍ਹਾ, ਸੂਬਾ ਅਤੇ ਕੌਮੀ ਪੱਧਰ ਤੇ ਚੰਗੇ ਪ੍ਰਦਰਸ਼ਨ ਦੀ ਸੰਭਾਵਨਾ ਵੀ ਮਜ਼ਬੂਤ ਹੋਵੇਗੀ।
ਅੱਜ ਬੜਾ ਖੁਸ਼ੀ ਵਾਲਾ ਦਿਨ ਆ ਸਾਡੇ ਸਪੋਰਟਸ ਡਿਪਾਰਟਮੈਂਟ, ਜ਼ਿਲ੍ਹਾ ਸਪੋਰਟਸ ਡਿਪਾਰਟਮੈਂਟ ਲਈ। ਅੱਜ ਦੋ ਸਾਡੇ ਕੋਚ ਜਿਹੜੇ ਆ, ਬਾਕਸਿੰਗ ਕੋਚ ਨਰਿੰਦਰ ਤੇ ਆਪਣੇ ਬੈਡਮਿੰਟਨ ਕੋਚ ਸੁਸ਼ਾਂਤ ਜੀ, ਸੁਸ਼ਾਂਤ ਕੰਬੋਜ ਜੀ, ਜਿਹੜੇ ਸਾਡੇ ਅੱਜ ਜੁਆਇਨ ਕੀਤਾ ਆ ਜ਼ਿਲ੍ਹਾ ਸਪੋਰਟਸ ਡਿਪਾਰਟਮੈਂਟ ਪਠਾਨਕੋਟ ਵਿੱਚ। ਅਸੀਂ ਪੰਜਾਬ ਸਰਕਾਰ ਤੇ ਪੰਜਾਬ sports department, director sports Harpreet Singh Sudan ਜੀ ਤੇ ਡਿਪਟੀ ਡਾਇਰੈਕਟਰ ਸਪੋਰਟਸ ਰਣਵੀਰ ਸਿੰਘ ਭੰਗੂ ਜੀ ਤੇ ਬਾਕੀ ਸਾਰੇ ਸਾਡੇ ਡੀਸੀ ਪ੍ਰਸ਼ਾਸਨ ਵੱਲੋਂ ਵੀ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਨਵੇਂ ਕੋਚ ਜਿਹੜੇ ਆ ਉਹ ਜੁਆਇਨ ਕਰਵਾਇਆ। ਇਹਦੇ ਨਾਲ ਜਿਹੜਾ ਯੂਥ ਆ ਪਠਾਨਕੋਟ ਦਾ, ਉਹ ਹੋਰ ਸਪੋਰਟਸ ਦੇ ਨਾਲ ਜੁੜੂਗਾ ਤੇ ਜਿਹੜੀਆਂ ਸਾਡੇ ਪਠਾਨਕੋਟ ਦੀਆਂ ਖੇਡਾਂ ਹੋਰ ਤਰੱਕੀਆਂ ਕਰਨਗੀਆਂ ਔਰ ਬੱਚੇ ਵੱਧ ਤੋਂ ਵੱਧ ਜਿਹੜੇ ਆ ਉਹ ਨਾਲ ਜੁੜਨਗੇ, ਕਿਉਂਕਿ ਖੇਡ ਨਰਸਰੀਆਂ ਦਾ ਜਿਹੜਾ ਸੀਐਮ ਸਾਹਿਬ ਦਾ ਸੁਪਨਾ ਸੀ, ਉਹ ਅੱਜ ਇਹ ਪੂਰਾ ਹੋ ਗਿਆ ਆ। ਔਰ ਸਾਰੇ ਜ਼ਿਲ੍ਹਿਆਂ ਦੇ ਵਿੱਚ ਹੀ, ਸਮੂਹ ਜ਼ਿਲ੍ਹਿਆਂ ਦੇ ਵਿੱਚ ਹੀ ਕੋਚ ਜਿਹੜੇ ਆਏ ਆ, ਪਰ ਸਾਡੇ ਪਠਾਨਕੋਟ ਵਿੱਚ ਵੀ ਦੋ ਕੋਚ ਆਏ ਆ। ਔਰ ਅਸੀਂ ਹੋਰ ਇਹ, ਡਿਪਾ- ਆਪਣੇ ਪ੍ਰਸ਼ਾਸਨ ਵੱਲੋਂ ਹੋਰ ਮੰਗ ਕਰਦੇ ਹਾਂ ਡਿਪਾਰਟਮੈਂਟ ਨੂੰ ਵੀ ਸਾਨੂੰ ਥੋੜੇ ਕੋਚਾਂ ਦਾ ਹੋਰ ਵਾਧਾ ਕੀਤਾ ਜਾਵੇ ਪਠਾਨਕੋਟ 'ਚ, ਜੋ ਵੱਖ-ਵੱਖ ਗੇਮਾਂ ਦੇ ਵਿੱਚ ਹੋਰ ਜਿਹੜੇ ਕੋਚ ਆ ਉਹ ਆਉਣ। ਤੇ ਅੱਜ ਸਾਨੂੰ ਬੜਾ ਹੀ ਖੁਸ਼ੀ ਦਾ ਦਿਨ, ਸਾਡੇ ਨਾਲ ਬਾਕੀ ਹੋਰ ਵੀ ਸ਼ਹਿਰ ਤੋਂ ਪਤਵੰਤੇ ਸੱਜਣ ਜਿਹੜੇ ਜੁੜੇ ਆ, ਕਿਉਂਕਿ ਇਹਨਾਂ ਨੂੰ ਜੁਆਇਨਿੰਗ ਵਾਲਾ ਦਿਨ ਆ ਅੱਜ ਇਹਨਾਂ ਦਾ। ਔਰ ਇਹ ਨਵੇਂ ਮੁੰਡਿਆਂ ਨੂੰ ਜਿਹੜੀ ਜੌਬ ਮਿਲੀ ਆ ਪਲੇਅਰਾਂ ਨੂੰ, ਇਹਦੇ ਕਰਕੇ ਸਾਰਾ ਜਿਹੜਾ ਪਠਾਨਕੋਟ ਦੇ ਵਿੱਚ ਹੋਰ ਵੀ ਗੇਮਾਂ ਦਾ ਜਿਹੜਾ ਸਕੋਪ ਆ ਉਹ ਵਧੂਗਾ। Thank you.